ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਤੇ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਭੈਣਾਂ ਵਾਸਤੇ ਵੀ ਲੇਡੀਜ਼ ਪਲਾਜੋ ਦਾ ਆਪਾਂ ਨਾਪ ਕਿਵੇਂ ਲੈਣਾ, ਕਿਉਂਕਿ ਜੇ ਨਾਪ ਸਹੀ ਨਹੀਂ ਹੋਊਗਾ ਤਾਂ ਕਾਟ ਆਟੋਮੈਟਿਕ ਹੀ ਗਲਤ ਹੋ ਜੂਗੀ। ਤਾਂ ਆਜੋ ਆਪਾਂ ਨਾਪ ਤੁਹਾਨੂੰ ਮੈਂ ਦੱਸੂ ਕਿਵੇਂ ਕਿਵੇਂ ਲੈਣਾ ਤੇ ਕਿੱਥੋਂ ਕਿੱਥੋਂ ਲੈਣਾ। ਧਿਆਨ ਦੇ ਨਾਲ ਵੀਡੀਓ ਦੇਖਿਓ। ਜੇ ਫਿਰ ਵੀ ਨਹੀਂ ਪਤਾ ਲੱਗਦਾ ਤਾਂ ਫੋਨ ਕਰਕੇ ਪੁੱਛ ਸਕਦੇ ਹੋ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਵੀਡੀਓ ਵਧੀਆ ਲੱਗਦੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਸ ਭੈਣ ਦੀ ਲੰਬਾਈ ਮਿਣਾਂਗੇ ਕਿੰਨੀ ਆ। ਲਓ ਜੀ, ਜਿੱਥੇ ਤੁਸੀਂ ਸਲਵਾਰ ਬੰਨ੍ਹਦੇ ਹੋ ਨਾ ਜਾਂ ਲੋਅਰ ਤੁਹਾਡੀ ਖੜਦੀ ਆ, ਬਿਲਕੁਲ ਸਹੀ ਲਾਓ ਬੰਨ੍ਹ ਤੇ ਜਿੱਥੇ ਸਲਵਾਰ ਬੰਨੋਗੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਬਿਲਕੁਲ ਧਰਤੀ ਦੇ ਨਾਲ ਮਿਣ ਲੈਣਾ, ਠੀਕ ਆ। ਆ ਦੇਖੋ ਇਸ ਤਰ੍ਹਾਂ ਜਿੰਨੀ ਇਹਦੀ ਲੰਬਾਈ ਆਊ ਕਿੰਨੀ ਆ ਗਈ, ਐ ਧਰਤੀ ਦੇ ਨਾਲ ਮਿਣ ਲੈਣਾ ਆਪਾਂ। ਆ ਦੇਖੋ ਕਿੰਨੀ, ਛੱਤੀ ਇੰਚ। ਉਸ ਤੋਂ ਬਾਅਦ ਆ ਗਿਆ ਪਹੁੰਚਾ। ਜੇ ਤਾਂ ਅੱਜ ਕੱਲ੍ਹ ਜਿਵੇਂ ਬੈਲ ਬੋਟ ਚੱਲਦੇ ਆ ਤਾਂ ਉਵੇਂ ਕਰਾਉਣਾ, ਉਵੇਂ ਹੀ ਕਰਵਾ ਸਕਦੀ ਕੋਈ ਭੈਣ। ਜੇ ਨਾਰਮਲੀ ਸਟਰੇਟ ਜਿਹਾ ਰੱਖਣਾ ਤਾਂ ਆਪਾਂ ਕਿੰਨਾ ਰੱਖ ਸਕਦੇ ਆ, ਨੌ ਜਾਂ ਸਾਢੇ ਅੱਠ। ਇਹ ਸਟਰੇਟ ਆ ਗਿਆ, ਠੀਕ ਆ ਜੀ। ਸਤਾਰਾਂ, ਇਹਦਾ ਅੱਧ ਕਿੰਨਾ ਹੋ ਗਿਆ, ਸਾਢੇ ਅੱਠ। ਇਸ ਤੋਂ ਬਾਅਦ ਆਪਾਂ ਮਿਣਾਂਗੇ ਪੱਟ। ਸ਼ਰਟ ਫੜੋ, ਹਾਂ, ਲੱਤਾਂ ਥੋੜ੍ਹੀਆਂ ਖੁੱਲੀਆਂ ਕਰੋ। ਇਸ ਤਰ੍ਹਾਂ ਆਪਾਂ ਨੇ ਦੇਖਣਾ ਪੱਟ ਪੂਰਾ ਪੂਰਾ ਕਿੰਨਾ, ਦੇਖੋ, ਠੀਕ ਆ। ਕੱਸ ਕੇ ਮਿਣ ਲੈਣਾ ਇੱਥੋਂ ਵੀ ਪੱਟ ਪੂਰਾ ਪੂਰਾ ਕਿੰਨਾ। ਜਿਵੇਂ ਅਠਾਈ ਆ ਤਾਂ ਆਪਾਂ ਇਹਦੇ ਵਿੱਚ ਚਾਰ ਇੰਚ ਐਡ ਕਰ ਦਿੰਦੇ ਆ, ਮਾਰਜਨ ਕਿੰਨਾ, ਬੱਤੀ। ਇਸ ਤੋਂ ਬਾਅਦ ਆਪਾਂ ਮਿਣਾਂਗੇ ਹਿੱਪ, ਇਹ ਇਸ ਜਗ੍ਹਾ ਨੂੰ, ਠੀਕ ਆ। ਇੱਥੋਂ ਆਪਾਂ ਮਿਣੀ ਹਿੱਪ ਕਿੰਨੀ ਆ, ਪੰਤਾਲੀ ਇੰਚ। ਪੋਲਾ ਹੱਥ ਰੱਖਣਾ, ਬਾਹਲਾ ਕੱਸਣਾ ਨਹੀਂ, ਪੰਤਾਲੀ ਹਿੱਪ ਆ। ਹੁਣ ਆਪਾਂ ਮਿਣਾਂਗੇ ਕਮਰ, ਜਿੱਥੇ ਆਪਾਂ ਨੇ ਲਾਸਟਿਕ ਪਾਉਣੀ ਆ। ਇਹ ਆ ਲਓ, ਜਿੱਥੇ ਤੁਹਾਡੀ ਕਮਰ ਆ, ਪਜਾਮਾ ਜਿੱਥੇ ਖੜੂਗਾ ਉੱਥੇ ਮਿਣੋ, ਛੱਡ ਦਿਓ। ਹਾਂ, ਤਾਂ ਕਿੰਨੀ ਆ, ਪੇਟ ਢਿੱਲਾ ਛੱਡ ਦਿਓ। ਆ ਦੇਖੋ ਇਸ ਤਰ੍ਹਾਂ ਨਾ ਕੱਸ ਕੇ ਮਿਣਨਾ ਜਦੋਂ ਵੀ ਕਿਸੇ ਭੈਣ ਨੇ ਮਿਣਨਾ। ਲੱਕ ਬਿਆਲੀ, ਪੂਰਾ ਲੱਕ ਕਿੰਨਾ, ਬਿਆਲੀ। ਜੇ ਤੁਸੀਂ ਲਾਸਟਿਕ ਪਾਉਣੀ ਆ ਤਾਂ ਲਾਸਟਿਕ ਪਾ ਸਕਦੇ ਹੋ, ਫੁੱਲ ਲਾਸਟਿਕ ਪਾਉਣੀ ਆ। ਤੇ ਜੇ ਅੱਗੇ ਬੈਲਟ ਲਾਉਣੀ ਆ, ਬੈਕ ਤੇ ਲਾਸਟਿਕ ਪਾਉਣੀ ਆ, ਤਾਂ ਵੀ ਆਪਾਂ ਨੂੰ ਲੱਕ ਦੀ ਤੇ ਹਿੱਪ ਦੀ ਲੋੜ ਪਊਗੀ, ਠੀਕ ਆ। ਤਾਂ ਆਜੋ ਆਪਾਂ ਇਹਦੀ ਕਟਾਈ ਦੀ ਵੀਡੀਓ ਪਾ ਦਿਆਂਗੇ। ਜੇਕਰ ਫਿਰ ਵੀ ਕਿਸੇ ਭੈਣ ਨੂੰ ਨਹੀਂ ਸਮਝ ਲੱਗਦੀ ਹੈ ਨਾ, ਤਾਂ ਤੁਸੀਂ ਬਾਅਦ ਦੇ ਵਿੱਚ ਫੋਨ ਕਰਨਾ, ਵੀਡੀਓ ਚੱਲਦੀ ਦੇ ਵਿੱਚ ਕਿਸੇ ਭੈਣ ਨੇ ਫੋਨ ਨਹੀਂ ਕਰਨਾ, ਠੀਕ ਆ ਜੀ। ਸਤਿ ਸ੍ਰੀ ਅਕਾਲ।